ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਅੱਜ ਆਪਾਂ ਕਾਮੇਡੀ ਬੁਆਏ ਦੀਆਂ ਲੈ ਕੇ ਆਏ ਹਾਂ ਰੀਲਾਂ,
ਨਵੀਆਂ ਰੀਲਾਂ।
ਨਵੀਆਂ ਰੀਲਾਂ, ਨਵੀਆਂ ਸਾਡੇ ਵਾਸਤੇ ਨਵੀਆਂ ਹੀ ਨੇ, ਸਾਡੇ ਵਾਸਤੇ ਵਾਕਈ ਸਹੀ ਗੱਲ ਨੇ।
ਅਸੀਂ ਨਹੀਂ ਵੇਖੀਆਂ ਤੇ ਸਾਡੇ ਵਾਸਤੇ ਨਵੀਆਂ ਹੀ ਨੇ ਨਾ। ਹਾਂ, ਭੈਣ ਭਰਾਵਾਂ ਨੇ ਜੇ ਵੇਖ ਲਈਆਂ ਹੋਣਗੀਆਂ ਤੇ ਕੋਈ ਨਹੀਂ, ਪਰ ਸਾਡੇ ਨਾਲ ਤੁਸੀਂ ਪਹਿਲੀ ਵਾਰੀ ਵੇਖੋਗੇ ਤੇ ਤੁਹਾਡੇ ਵਾਸਤੇ ਵੀ ਨਵੀਆਂ ਹੀ ਹੋਣ ਵਾਲੀਆਂ ਨੇ।
ਹਾਂ, ਨਵੀਆਂ ਹੀ ਹੋਣਗੀਆਂ। ਚਲੋ ਸ਼ੁਰੂ ਕਰੀਏ ਪਹਿਲੇ।
ਚਲੋ ਜੀ, ਸਟਾਰਟ ਕਰੋ।
ये जिंदगी अपनी है लाला, किसी के खौफ से नहीं, अपने शौक से जीते हैं।
ਓਏ ਜ਼ਿੰਦਗੀ ਤਾਂ ਆਪਣੀ ਆ, ਪਰ ਪੈਂਟ ਸ਼ਰਟ ਤਾਂ ਤੇਰੇ ਪਾਪੇ ਦੀ ਆ। ਓਏ ਜੇ ਤੇਰੀ ਵੀਡੀਓ ਬਣ ਗਈ ਨਾ, ਆਪਦੀ ਪੈਂਟ ਤੋਂ ਰੱਸੀ ਜੀ ਖੋਲ ਕੇ ਆਪਦੀ ਬੱਕਰੀ ਬੰਨ ਲਾ, ਖੁੱਲੀ ਫਿਰਦੀ ਹੋਣੀ ਆ।
ਵਾਕਈ ਵੀਡੀਓ ਬਣਾਉਣ ਲੱਗੀ ਹੈ, ਤੂੰ ਕਮ ਸੇ ਕਮ ਬੈਲਟ ਪਾ ਲੈ। ਉਹਨੂੰ ਡਬਲ ਰੱਸੀ ਮਾਰ ਕੇ ਤੇ ਅੱਗੋਂ ਗੰਢ ਮਾਰੀ ਹੋਈ ਹੈ।
ਅੱਛਾ, ਫਿਰ ਜਦੋਂ ਉਹ ਵਿੱਚ ਮਿਊਜ਼ਿਕ ਆ ਨਾ ਠਾਨ, ਉਹਨੇ ਫੜ ਕੇ ਅੰਦਰ।
ਕਮਾਲ ਹੈ ਯਾਰ, ਹਾਏ ਹਾਏ।
ਵਧੀਆ ਵੈਸੇ ਨਾ, ਵਧੀਆ।
ਓ ਯਾਰ ਇੱਕ ਮਿੰਟ ਨਾ, ਆਂਟੀ ਦੀ ਸ਼ਾਇਰੀ ਸੁਣੋ।
ਜੇ ਹੱਥ ਮੇਰਾ ਫੜੇ ਸੱਜਣਾ, ਛੱਡੀ ਨਾ, ਕਿਸੇ ਅੱਗੇ ਝੋਲੀ ਅੱਡੀ ਨਾ, ਮੇਰਾ ਹੱਥ ਮੇਰਾ ਸਾਜਣਾ, ਛੱਡੀ ਨਾ।
ਛੱਡੀ ਨਾ, ਛੱਡੀ ਨਾ। ਹਾਏ ਹਾਏ, ਖਾਲਾ ਖਾਲਾ ਰੋਣ ਲੱਗ ਗਈ ਹੈ।
ਹਾਂ।
ਓਏ ਚਾਚਾ, ਸ਼ਾਇਰੀ ਸੁਣ ਕੇ ਚਾਚੀ ਘਰੋਂ ਕੱਢੀ ਨਾ। ਓਏ ਤੈਨੂੰ ਸਹੁੰ ਜੇ ਤੂੰ ਇੱਕ ਦੋ ਚਾਚੀ ਦੇ ਕੰਨ ਤੇ ਛੱਡੀ ਨਾ।
ਉਹ ਤੇਰਾ ਭਲਾ ਹੀ
ਓਏ ਬੱਸ ਕਰ ਜਾ ਕਮਲੀਏ, ਇੰਨੀ ਦਰਦ ਭਰੀ ਸ਼ਾਇਰੀ ਨਾ ਲਿਖਿਆ ਕਰ, ਤੈਨੂੰ ਇਹ ਜ਼ਾਲਮ ਸਰਕਾਰਾਂ ਨੇ ਮਰਵਾ ਦੇਣਾ।
ਦੰਦ ਭਰੀ।
ਓਏ ਉੱਤੋਂ ਚਾਚਾ ਦੇਖ ਕਿਵੇਂ ਵਿਚਾਰਾ ਲਾਸ਼ ਬਣ ਕੇ ਖੜਾ। ਓਏ ਉਹ ਵੀ ਸੋਚਦਾ ਪਿਆ ਬਈ ਬਹੁਤ ਜਲਦੀ ਯਾਦ ਆ ਗਿਆ ਇਹਨੂੰ, ਹੱਥ ਛੱਡੀ ਨਾ। ਓਏ ਹੁਣ ਤਾਂ ਮੇਰੀ ਦੁਨੀਆ ਛੱਡਣ ਦੀ ਉਮਰ ਹੋਈ ਪਈ ਆ।
ਤੋਬਾ ਤੋਬਾ ਤੋਬਾ।
ਹਾਏ ਅੱਲਾ, ਪਤਾ ਨਹੀਂ ਕਿੱਥੋਂ।
ਨਹੀਂ, ਮੈਨੂੰ ਇਹ ਨਹੀਂ ਸਮਝ ਲੱਗਦੀ ਇਹਦੇ ਸ਼ਾਇਰੀ ਕੀ ਸੀ। ਜੇ ਹੱਥ ਨਹੀਂ, ਹੱਥ ਜੇ ਮੇਰਾ ਫੜਿਆ ਤੇ ਛੱਡੀ ਨਾ, ਠੀਕ ਹੈ, ਕਿਸੇ ਦੇ ਅੱਗੇ ਮੈਨੂੰ ਝੋਲੀ ਮੇਰੀ ਅੱਡੀ ਨਾ।
ਹੱਥ ਮੇਰੇ ਸਾਜਨਾ ਮੇਰਾ ਛੱਡੀ ਨਾ। ਹਾਂ। ਨਹੀਂ ਨਹੀਂ, ਕਿਸੇ ਦੇ ਅੱਗੇ ਚੋਰੀ ਟੱਡੀ ਨਾ, ਤੇ ਹੱਥ ਮੇਰਾ ਫੜਿਆ ਫੜਿਆ ਸਾਜਨਾ ਛੱਡੀ।
ਹਾਂ, ਤੇ ਹੱਥ ਮੇਰਾ ਛੱਡੀ ਨਾ।
ਕਹਿੰਦਾ ਤੈਨੂੰ ਸੌ ਚਾਚਾ ਮੰਮਾ ਤੇ ਛੱਡੀ ਨਾ ਕਾਲਾ।
ਇਹਨੂੰ ਘਰੋਂ ਕੱਢੀ ਨਾ ਤੇ ਕੰਨ ਤੋਂ ਦੋ ਤਿੰਨ ਛੱਡੀ ਨਾ।
ਕਹਿੰਦੇ ਜਿੱਡੀ ਤੂੰ ਦਰਦ ਭਰੀ ਸ਼ਾਇਰੀ ਕਰਨ ਦੇ ਆ, ਉਹਨੇ ਤੈਨੂੰ ਜ਼ਾਲਮ ਸਰਕਾਰਾਂ ਨੇ ਮਰਵਾ ਦੇਣਾ।
ਕਮਾਲ ਹੈ ਯਾਰ।
ਆ ਬੱਚੇ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਸਿਰਫ 1 ਮਿੰਟ ਲਈ ਜ਼ਰੂਰ ਦੇਖੋ।
ਹਾਂ ਯਾਰ, ਇਹਦੀ ਵੀਡੀਓ ਮੈਂ ਵੀ ਵੇਖੀ ਸੀਗੀ।
ਕੀ ਖਾਧਾ ਅੱਜ?
ਆਟਾ ਨਹੀਂ ਹੈਗਾ ਜੀ ਘਰੇ।
ਹੈਂ?
ਹਾਏ ਹਾਏ
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਨਹੀਂ ਸੀਗਾ। ਹਾਏ, ਭੁੱਖਾ ਹੈ।
ਇਹ ਬੱਚੇ ਦੀ ਵੀਡੀਓ ਦੇਖ ਕੇ ਸੱਚੀ ਮਨ ਬਹੁਤ ਹੀ ਉਦਾਸ ਹੋਇਆ। ਉਹ ਕਹਿੰਦਾ ਇਹ ਮਾਸੂਮ ਜਿਹਾ ਚਿਹਰਾ ਕਿਵੇਂ ਭੁੱਖਾਂ ਦੇ ਨਾਲ ਲੜਦਾ ਪਿਆ, ਇਹ ਸਭ ਕੁਝ ਦੇਖ ਕੇ ਵੀ ਰੱਬਾ ਤੂੰ ਕਿਵੇਂ ਜਰਦਾ ਪਿਆ।
ਹਾਏ ਹਾਏ
ਇਹ ਗਰੀਬੀ ਦਾ ਵਾ ਕੁਝ ਚੀਜ਼ ਹੀ ਐਸੀ ਹੈ, ਪਤਾ ਨਹੀਂ ਕਿੰਨੇ ਹੀ ਬੱਚਿਆਂ ਦਾ ਬਚਪਨਾ ਖਾ ਗਿਆ। ਜਦੋਂ ਇਹ ਮਾਸੂਮ ਨੇ ਕਿਹਾ ਘਰੇ ਆਟਾ ਨਹੀਂ ਹੈਗਾ, ਸੱਚੀ ਅੱਖਾਂ ਚੋਂ ਰੋਣਾ ਹੀ ਆ ਗਿਆ।
ਹਾਏ ਹਾਏ।
ਉਹ ਯਾਰ ਇੱਕ ਮਿੰਟ ਲਈ ਇਹਨਾਂ ਦੀ ਵੀਡੀਓ ਦੇਖੋ।
ਮਾਈ
ਹੱਥਾਂ ਵਿੱਚ ਹੱਥ ਹੋਣਗੇ, ਵੀਣੀ ਵਿੱਚ ਕੰਗਣਾ।
ਇਹ ਹੋਇਆ ਕੀ? ਉੱਤੇ ਨੇ ਸਿਰ ਤੇ ਵਾਲਾਂ ਦਾ ਟੋਕਰਾ ਰੱਖਿਆ।
ਕਹਿ ਦੇ ਛੱਡ ਦੇ ਹੁਣ ਸੰਗਣਾ ਨੀ।
ਆਹ ਦੇਖ ਲਓ, ਜਿੱਡਾ ਮੁੰਡੇ ਦਾ ਮੂੰਹ ਆ, ਓਡੇ ਕੁੜੀ ਨੇ ਸਿਰ ਤੇ ਪੱਫ ਕਰ ਰੱਖਿਆ। ਉਹ ਕੁੜੀਏ, ਇਹ ਪੱਫ ਆ ਕੇ ਸਿਰ 'ਚ ਤੂੰ ਪਤੀਲਾ ਰੱਖਿਆ। ਓ ਯਾਰ, ਵੇਖਣ ਚ ਐਵੇਂ ਲੱਗਦਾ ਪਿਆ ਜਿਵੇਂ ਕੁੜੀ ਨੂੰ ਸਿੱਧਾ ਰਾਮਲੀਲਾ ਤੋਂ ਚੱਕ ਕੇ ਲਿਆਇਆ ਹੁੰਦਾ।
ਰਾਮਲੀਲਾ।
ਯਾਰ ਚਲੋ ਛੱਡੋ ਯਾਰ, ਤੁਸੀਂ ਟੈਨਸ਼ਨ ਨਾ ਲਓ। ਉਹ ਲੋਕਾਂ ਦਾ ਬਸ ਕੰਮ ਹੀ ਆ ਬੋਲਣਾ, ਤੇ ਮੈਂ ਵੀ ਲੋਕਾਂ ਦੇ ਨਾਲ ਹੀ ਆ।
ਨਾਲ ਹੀ ਆ।
ਹੈਲੋ ਗਾਇਸ, ਸੀਰੀਅਸ ਸਤਿ ਸ਼੍ਰੀ ਅਕਾਲ।
ਤੇ ਉਹ ਨਹੀਂ
ਆ ਭੈਣੇ, ਸਤਿ ਸ੍ਰੀ ਅਕਾਲ ਤਾਂ ਠੀਕ ਆ, ਆ ਤੂੰ ਇੰਨੀ ਗੋਰੀ ਕਿਵੇਂ ਹੋ ਗਈ?
ਗੋਰੀ ਨਹੀਂ ਹੋਈ ਹੈਗੀ, ਮੈਂ ਫਿਲਟਰ ਲਾਇਆ।
ਆ ਭੈਣੇ, ਇੱਕ ਗੱਲ ਦੱਸ, ਜਿਹੜੇ ਲੋਕੀ ਤੈਨੂੰ ਪਿਆਰ ਕਰਦੇ ਆ, ਤੂੰ ਇਹਨਾਂ ਨੂੰ ਕੀ ਕਹਿਣਾ ਚਾਹੇਂਗੀ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਗਾਇਸ ਵੀਰੇ, thank you support ਕਰਨ ਲਈ।
ਆ ਪਰ ਭੈਣੇ, ਮੈਂ ਤਾਂ ਤੈਨੂੰ ਜਮਾਂ ਵੀ ਸਪੋਰਟ ਨਹੀਂ ਕਰਦਾ, ਮੈਂ ਤਾਂ ਹਮੇਸ਼ਾ ਬੈਡ ਕਮੈਂਟ ਕਰਦਾ।
ਤੁਹਾਡਾ ਵੀ thank you, ਲੱਗੇ ਰਹੋ।
ਆ ਭੈਣੇ, ਕੀ ਕਰਾਂ, ਮੈਂ ਵੀ ਕਮੈਂਟ ਕਰ ਕਰਕੇ ਨਾ ਢੀਠ ਤੇ ਬੇਸ਼ਰਮੀ ਹੋ ਗਿਆ।
ਜਿੱਦਾਂ ਤੁਸੀਂ ਢੀਠ ਤੇ ਬੇਸ਼ਰਮ ਹੋ ਗਏ, ਉਦਾਂ ਹੀ ਮੈਂ ਹੋ ਗਈ।
ਆ ਭੈਣੇ, ਇੱਕ ਗੱਲ ਦੱਸ, ਜਦੋਂ ਮੈਂ ਬੈਡ ਕਮੈਂਟ ਕਰਦਾ ਤੇ ਤੂੰ ਮੈਨੂੰ ਰਿਪਲਾਈ ਕਿਉਂ ਨਹੀਂ ਕਰਦੀ?
ਮੈਂ ਕਮੈਂਟ ਦਾ ਰਿਪਲਾਈ ਨਹੀਂ ਕਰ ਰਹੀ, ਬਸ ਤੁਹਾਨੂੰ ਇੰਨਾ ਕਹਿ ਰਹੀ ਹਾਂ, ਕੈਰੀ ਔਨ, ਲੱਗੇ ਰਹੋ ਤੇ ਮੈਂ ਆਪਣਾ ਕੰਮ ਕਰੀ ਜਾਣਾ, ਠੀਕ ਹੈ ਨਾ?
ਚੱਲ ਠੀਕ ਆ ਭੈਣੇ, ਮੈਂ ਵੀ ਲੱਗਿਆ ਹੀ ਰਹੂੰਗਾ ਜਿੰਨਾ ਟਾਈਮ ਮੇਰੀ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਓ ਯਾਰ, ਇੱਕ ਵਾਰੀ ਨਾ ਆਹ ਵੀਡੀਓ ਦੇਖੋ।
ਓਏ, ਇਹ ਕੀ ਹੈ? ਇਹ ਮੁੰਡਾ ਹੈ?
ਓ ਯਾਰ, ਕੌਣ ਕਹਿੰਦਾ ਕੁੜੀਆਂ ਪੈਸੇ ਤੇ ਨਹੀਂ ਮਰਦੀਆਂ? ਯਾਰ ਦੇਖ ਲਓ ਸਰਕਾਰੀ ਨੌਕਰੀ ਦਾ ਕਮਾਲ।
ਉਹ ਕਹਿੰਦਾ ਕਰਦਾ ਬਲੱਡ ਮੁੰਡਾ ਪਤਲਾ।
ਸਰਕਾਰੀ ਨੌਕਰੀ।
ਭਰਾਵਾ, ਜਿੰਨੀ ਤੇਰੀ ਉਮਰ ਹੋਈ ਪਈ ਹੈ ਨਾ, ਤੇਰਾ ਬਲੱਡ ਪਹਿਲਾਂ ਹੀ ਪਾਣੀ ਬਣਿਆ ਪਿਆ। ਓ ਯਾਰ, ਇੱਕ ਆਹ ਕੁਲਵਿੰਦਰ ਬਾਈ ਤੇ ਜੈਸਮੀਨ ਦਾ ਗਾਣਾ ਆਇਆ ਨਾ, ਸਾਰੇ ਬਸ ਇਸੇ ਤੇ ਲੱਗਿਆ ਰੀਲਾਂ ਬਣਾਉਣ।
ਯਾਰ, ਮੈਨੂੰ ਸਮਝ ਨਹੀਂ ਆਉਂਦੀ, ਜਦੋਂ ਸਾਡੇ ਰਿਸ਼ਤੇ ਦੀ ਗੱਲ ਚੱਲਦੀ ਆ, ਉਦੋਂ ਕਹਿ ਦਿੰਦੇ ਕੁੜੀ ਡੋਬਣੀ ਆ।
ਕੰਜਰੋ, ਆਹ ਤਾਂ ਹੁਣ ਡੋਬ ਹੀ ਦਿੱਤੀ ਆ। ਉਹ ਭਰਾਵੋ, ਤੁਹਾਡੇ ਅੱਗੇ ਮਿੰਨਤ ਵਾਲੀ ਗੱਲ ਆ, ਦੋ ਤਿੰਨ ਸਾਡੇ ਘਰੇ ਆ ਕੇ ਵੀ ਡੋਬ ਦੋ। ਹਾਂ ਬਾਈ ਕਿਰਨਾ, ਕਿੱਧਰ ਨੂੰ ਮੂੰਹ ਚੱਕਿਆ ਅੱਜ?
ਅਸੀਂ ਚੱਲੇ ਆਂ ਜੀ ਸ਼ਾਪਿੰਗ ਕਰਨ।
ਸ਼ਾਪਿੰਗ? ਉਹ ਕਿਹੜੀ ਖੁਸ਼ੀ 'ਚ?
ਕੱਲ ਨੂੰ ਆ ਕਰਵਾ ਚੌਥ।
ਲੈ, 10 ਰੋਟੀਆਂ ਖਾ ਕੇ ਹੁਣ ਵਰਤ ਰੱਖਣੇ ਆ।
ਕੱਲ ਦਾ ਠੀਕ ਆ, ਅੱਜ ਤਾਂ ਢਿੱਡ ਭਰ ਕੇ ਖਾ ਲੈਣ ਦੋ ਰੋਟੀ।
ਆ ਨਹੀਂ, ਹੋਰ ਕਿੰਨੀਆਂ ਕੁ ਖਾਣੀਆਂ, ਢਿੱਡ ਭਰ ਤਾਂ ਗਿਆ।
ਉਹ ਖਾਧੀਆਂ ਯਾਰ, ਕਮਾਲ ਦੀ ਗੱਲ ਆ।
ਚੱਲ ਕੋਈ ਨਹੀਂ, ਖਾ ਲਾ ਅੱਜ ਰੋਟੀ, ਤੇਰੀ ਰੋਟੀ ਤੇ ਪਾਬੰਦੀ ਲਾ ਦੇਣੀ ਆ।
ਯਾਰ, ਹੁਣ ਮੇਰੀ ਰੋਟੀ ਤੇ ਵੀ ਪਾਬੰਦੀ ਲਾਈ ਜਾਂਦੇ ਹੋ ਯਾਰ।
ਤੇ ਹੋਰ ਕੀ ਕਰੀਏ? ਥੋਬੜਾ ਦੇਖਿਆ ਉਹਦਾ?
ਥੋਬੜਾ ਦੇਖ ਲਓ, ਕਿੰਨੀ ਲਿੱਸੀ ਹੋ ਗਈ ਆ ਮੈਂ।
ਆ ਹੋ ਗਈ ਲਿੱਸੀ। ਸੱਚੋ ਸੱਚੀ ਦੱਸੀ, ਕਿੰਨੀਆਂ ਰੋਟੀਆਂ ਖਾਣੀਆਂ ਤੂੰ?
ਨਾ ਟੱਬ ਜਿੱਡਾ ਮੂੰਹ ਹੈ।
ਰੋਟੀਆਂ ਤਾਂ ਮੈਂ ਸਾਰੀਆਂ 8 ਸ਼ਾਮ ਨੂੰ ਖਾਂਦੀ ਆ, ਪੰਜ ਮੈਂ ਦੁਪਹਿਰੇ ਖਾਂਦੀ ਆ।
ਤੇਰਾ ਭਲਾ ਹੀ ਹੋਵੇ।
ਠੀਕ ਹੈ, ਤੇ 9 ਮੈਂ ਸਵੇਰੇ ਖਾਂਦੀ ਆ।
8 5 13।
9 ਸੁਬਾ।
ਆ ਕਿਰਨਾ, ਆਪਦੇ
ਹਾਏ ਰੱਬਾ।
22 ਰੋਟੀਆਂ ਦਿਹਾੜੀ ਦੀਆਂ।
ਦਿਲ ਇਮਾਨ ਦੇ ਨਾਲ ਦੱਸੀ, ਇਹ ਰੋਟੀ ਜ਼ਿਆਦਾ ਨਹੀਂ ਯਾਰ?
ਯਾਰ, ਇਹ ਰੋਟੀ ਕੋਈ ਜ਼ਿਆਦਾ ਨਹੀਂ ਹੈਗੀ ਮੇਰੀ ਹਾਈਟ ਦੇ ਹਿਸਾਬ ਨਾਲ।
ਚੱਲ ਠੀਕ ਆ ਕਿਰਨਾ, ਇਹ ਤਾਂ ਦੁਪਹਿਰ ਦੀ ਰੋਟੀ ਹੋ ਗਈ, ਤੇ ਤੜਕੇ ਕੀ ਖਾਧਾ ਸੀ ਤੂੰ?
ਹੈ ਵਾਕਈ ਸਹੀ ਗੱਲ।
ਤੜਕੇ 4 ਵਜੇ ਦੇਸੀ ਘਿਓ ਦੇ ਵਿੱਚ 10 ਰੋਟੀਆਂ ਚੂਰ ਕੇ ਤੇ ਖਾ ਕੇ ਢਿੱਡ ਪੂਰਾ ਭਰ ਕੇ, ਤੇ ਆਹ ਦੇਖ ਹੁਣ ਮੈਂ ਮਾਰਦੀ ਆ ਸਟਾਈਲ।
ਮਾਰੇਂਗੀ ਸਟਾਈਲ। ਉਹ ਜਿੰਨਾ ਤੂੰ ਡੱਫ ਲਿਆ ਨਾ, ਤੇਰੇ ਤੋਂ ਹਿੱਲਿਆ ਵੀ ਨਹੀਂ ਜਾਣਾ।
ਹਾਂ ਬਾਈ।
ਅੱਛਾ ਇਹ ਗੱਲ ਆ, ਚੱਲ ਫਿਰ ਨੱਚ ਕੇ ਦਿਖਾ, ਦੇਖਦੇ ਆ ਤੇਰੇ 'ਚ ਕਿੰਨੀ ਕੁ ਐਨਰਜੀ ਆ। ਚੱਲ ਕਿਰਨਾ, ਲੱਗੀ ਰਹਿ ਤੂੰ ਬਸ, ਮੈਂ ਹੁਣ ਗਾਇਸ ਭੈਣ ਨੂੰ ਦੇਖਦਾ। ਹੈਲੋ ਗਾਇਸ ਭੈਣੇ, ਸਤਿ ਸ੍ਰੀ ਅਕਾਲ।
ਹੈਲੋ ਗਾਇਸ ਵੀਰੇ, ਸਤਿ ਸ਼੍ਰੀ ਅਕਾਲ।
ਆ ਭੈਣੇ, ਸਤਿ ਸ੍ਰੀ ਅਕਾਲ ਤਾਂ ਠੀਕ ਆ, ਆ ਤੂੰ ਇੰਨੀ ਗੋਰੀ ਕਿਵੇਂ ਹੋ ਗਈ? ਓ ਯਾਰ, ਇੱਕ ਵਾਰੀ ਆਂਟੀ ਦੇਖੋ ਨੱਚਦੀ।
ਇਟਲੀ ਤੋਂ ਹੋ ਕੇ ਤਾਂ ਡਿਜ਼ਾਈਨ ਆਉਂਦੇ ਸੂਟ ਵੇ, 10 ਜ਼ੀਰੋ ਮਿਲਕ ਨਾ ਖਾਨੀਆਂ ਫਰੂਟ ਵੇ।
ਅੱਛਾ, ਉਹ ਵੇਲਾ ਆਂਟੀ ਨੱਚਦੀ ਪਈ ਹੈ ਤੇ ਬੱਸ ਡਰਾਈਵਰ ਵੀ ਐਡਾ ਕੋਈ ਹਰਾਮੀ ਹੈ, ਉਹਨੇ ਪਿੱਛੇ ਲਿਆ ਕੇ ਬ੍ਰੇਕ ਮਾਰ ਲਈ ਹੈ ਕਿ ਚਲੋ ਜਿੰਨੀ ਦੇਰ ਕਰੇਗੀ ਡਾਂਸ ਉਨੀ ਦੇਰ ਵੇਖ ਕੇ ਜਾਂਦੇ ਆ। ਅੱਲਾ ਮਾ ਸਹੀ ਕਹਿੰਦੇ ਨੇ, ਬੱਸ ਡਰਾਈਵਰਾਂ ਤੋਂ ਖੁਦਾ ਪਨਾਹ ਹੈ।
ਇਸ ਦਾ ਕਲਰ ਮੇਰਾ ਖੋਏ ਵਰਗਾ ਵੇ, ਝੱਲੀ ਰੱਖੀਆਂ ਨੇ ਮੇਰੀ ਪਰਿਵਾਰ ਦੀ, ਕਰੋ ਤੂੰ ਛੱਡ ਦੇ।
ਉਹ ਵੇ ਪਿੱਛੇ ਵੇਖਣ ਵੀ ਦੇ ਹੋਵੇ, ਨਾਲ ਨਾਲ ਨਾ ਪਿੱਛੇ ਵੇਖੀ ਵੀ ਜਾਂਦੀ ਪਈ ਹੈ।
ਓ ਯਾਰ, ਨੱਚਦੀ ਇਹ ਪਈ ਆ ਤੇ ਸ਼ਰਮ ਮੈਨੂੰ ਆਈ ਜਾਂਦੀ ਆ। ਉਹ ਜੇ ਮੈਂ ਬੱਸ ਚਲਾਉਂਦਾ ਹੁੰਦਾ ਨਾ, ਆਂਟੀ ਦੇ ਉੱਤੇ ਹੀ ਚਾੜ ਦੇਣੀ ਸੀ। ਯਾਰ, ਇੱਕ ਆ ਕੁਲਵਿੰਦਰ ਬਾਈ ਦਾ ਗਾਣਾ ਆਇਆ ਨਾ, ਇਹਨੇ ਤਾਂ ਆਂਟੀਆਂ ਵਿਗਾੜ ਕੇ ਰੱਖਤੀਆਂ। ਉੱਤੋਂ ਬੱਸ ਵਾਲਾ ਵੀ ਨਾ ਬੱਸ ਤਾਂ ਐਵੇਂ ਰੋਕਤੀ ਆ ਜਿਵੇਂ ਇੱਥੇ ਆਂਟੀ ਦਾ ਸ਼ੋਅ ਚੱਲਦਾ ਪਿਆ ਹੁੰਦਾ। ਉਹ ਜਵਾਕ ਉਡੀਕਦੇ ਹੋਣਗੇ ਕਿ ਨਾਨੀ ਕੇਲੇ ਲੈ ਕੇ ਆਊਗੀ, ਤੇ ਨਾਨੀ ਇੱਥੇ ਸੜਕਾਂ ਤੇ ਪਿਆਲਾਂ ਪਾਉਂਦੀ ਫਿਰਦੀ ਆ।
ਨਾਨੀ ਕੇਲੇ ਲੈ ਕੇ ਆਈ। ਤੋਬਾ, ਉਹ ਗੰਜੂ ਪਾਪੀ।
ਹੈਂ।
ਓ ਯਾਰ, ਚੰਨ ਦੇ ਅੱਗੇ ਤਾਂ ਬੜੀ ਵਾਰੀ ਗ੍ਰਹਿਣ ਦੇਖਿਆ, ਅੱਜ ਪਹਿਲੀ ਵਾਰੀ ਪਿੱਛੇ ਵੇਖਿਆ। ਓਏ ਅੰਕਲ, ਸਾਨੂੰ ਵੀ ਦੱਸ ਦੇ ਕਿੰਨੇ ਸੋਮਵਾਰ ਦੇ ਵਰਤ ਰੱਖੇ ਸੀ? ਉਹ ਨਾਲੇ ਕੋਈ ਟਿੰਡ ਤੇ ਲਾ ਲਿਆ ਕਰ ਆਦੀਵਾਸੀ ਤੇਲ, ਕਿਵੇਂ ਚਮਕੀ ਜਾਂਦੀ ਆ। ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੇ ਵਰਗੇ ਮੁੰਡਿਆਂ ਦੇ ਹੁੰਦੇ ਪਏ ਨਹੀਂ ਵਿਆਹ ਤੇ ਇਧਰ ਗੰਜਿਆਂ ਨਹੀਂ ਪਾ ਰੱਖਿਆ ਪੂਰਾ ਗਾਹ। ਸਿਰਫ 1 ਮਿੰਟ ਲਈ ਆਪ ਪੂਰੀ ਵੀਡੀਓ ਦੇਖੋ।
ਓਏ ਹੋਏ,
ਨਾ ਖੋਵੀਂ ਵੇ, ਨਾ ਹੈ ਖੁਸ਼ੀਆਂ ਲਕੋਵੀਂ, ਪਿਆਰ ਦੇ ਬੂਹੇ ਨਾ ਢੋਵੀਂ ਵੇ ਰੱਬਾ ਮਾਵਾਂ ਨਾ ਖੋਵੀਂ।
ਉਹ ਕਹਿੰਦਾ, ਜਿਨ੍ਹਾਂ ਦੀਆਂ ਤੁਰ ਗਈਆਂ ਮਾਵਾਂ, ਉਹਨਾਂ ਦੇ ਦਰਦ ਨੂੰ ਕੋਈ ਨਾ ਜਾਣੇ, ਚਾਚੀਆਂ ਤਾਈਆਂ ਸਾਰ ਨਾ ਲੈਂਦੀਆਂ, ਮਾਵਾਂ ਬਿਨ ਕੌਣ ਪਛਾਣੇ।
ਹਾਏ ਹਾਏ ਹਾਏ,
ਓਏ ਰੱਬ ਦਾ ਭਾਣਾ ਮਿੱਠਾ ਮੰਨ ਕੇ ਜੀਣਾ ਵੀ ਇੱਕ ਮਜਬੂਰੀ ਆ। ਜਿਸ ਘਰ ਵਿੱਚ ਰੱਬਾ ਧੀਆਂ ਹੋਣ, ਉਸ ਘਰ ਵਿੱਚ ਮਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਆ।
ਜ਼ਰੂਰ ਜ਼ਰੂਰੀ ਹੈ।
ਇੱਕੋ ਅਰਜ਼ ਐ ਸੁਣੀ ਦਾਤਿਆ, ਮਾਂ ਕਿਸੇ ਦੀ ਖੋਵੀਂ ਨਾ।
ਉਹ ਯਾਰ, ਆਹ ਕੁੜੀ ਦੀ ਗੱਲ ਸੁਣੋ ਪਹਿਲਾਂ।
ਮੈਨੂੰ ਘਰ ਨਹੀਂ ਚੰਗਾ ਲੱਗਾ, ਇਹਨੇ ਸਾਰਾ ਕੁਝ ਝੂਠ ਬੋਲ ਕੇ ਕੀਤਾ, ਠੀਕ ਆ। ਇਹਨੇ ਇਹ ਗੱਲ ਕਹੀ ਸੀ ਕਿ ਘਰੇ ਲੈਂਟਰ ਪਿਆ ਸਾਡੇ, ਠੀਕ ਆ, ਇਹ ਵੀ ਝੂਠ ਬੋਲਿਆ। ਇਸ ਕਰਕੇ ਮੈਂ ਨਹੀਂ ਰਹਿਣਾ।
ਪਹਿਲਾਂ ਗੱਲ ਹੋਰ ਹੋਈ ਸੀਗੀ ਬਈ ਆਪਾਂ ਮੈਂ ਤੁਹਾਡੇ ਘਰ ਦੇ ਵਿੱਚ ਜਿੱਦਾਂ ਦੇ ਵੀ ਹਾਲਾਤ ਉਦਾਂ ਦੇ ਟਾਈਮ ਆਪ ਮੈਂ ਕੱਟ ਲਵਾਂਗੀ। ਵੀ ਰਾਤ ਨੂੰ ਕਰਨ ਲੱਗ ਪਈ ਆ ਵੀ ਮੈਨੂੰ ਤੁਸੀਂ ਚੈਨੀ ਲੈ ਕੇ ਦੇਵੋ ਤੇ ਇੱਕ ਗਲ ਦੀ ਤੇ ਕੰਨਾਂ ਦੀਆਂ ਲੈ ਕੇ ਦੇਵੋ। ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਮੈਂ ਇੰਨੇ ਯੋਗ ਹੈ ਨਹੀਂਗਾ।
ਆਹ ਦੇਖ ਲਓ, ਕਹਿੰਦੀ ਮੈਂ ਨਹੀਂ ਰਹਿਣਾ। ਉਹ ਇਹਦੀ ਤਾਂ ਉਹ ਗੱਲ ਆ, ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ।
ਜਿੰਨ ਪੜਨ ਲੱਥਾ।
ਉਹ ਗੱਲਾਂ ਤਾਂ ਐਵੇਂ ਕਰਦੀ ਆ ਜਿਵੇਂ ਅੰਬਾਨੀ ਦੀ ਕੁੜੀ ਹੋਵੇ, ਸ਼ੁਰੂ ਤੋਂ ਹੀ ਮਹਿਲਾਂ 'ਚ ਰਹਿੰਦੀ ਆਈ ਆ। ਉਹ ਯਾਰ, ਜਿਹਨੇ ਸਾਥ ਨਿਭਾਉਣਾ ਹੁੰਦਾ ਨਾ, ਉਹ ਝੋਪੜੀਆਂ 'ਚ ਵੀ ਰਹਿ ਲੈਂਦੀ ਆ।
ਸਹੀ ਗੱਲ। ਹਾਂ, ਬਿਲਕੁਲ।
ਉਹ ਚੰਗਾ ਹੋਇਆ ਭਰਾਵਾ ਤੇਰਾ ਪਹਿਲਾਂ ਹੀ ਖਹਿੜਾ ਛੁੱਟ ਗਿਆ, ਟਾਪਿਆਂ ਨੇ ਵੈਸੇ ਵੀ ਜਾਣਾ ਸੀ। ਉਹ ਯਾਰ ਸੋਨੂੰ, ਤੂੰ ਮੈਨੂੰ ਸਿਆਣਾ ਬੰਦਾ ਲੱਗਦਾ, ਤੂੰ ਕੀ ਕਹਿਣਾ ਚਾਹੇਂਗਾ ਕੁੜੀ ਬਾਰੇ?
ਟਾਪੇ ਨੂੰ ਵੈਸੇ ਵੀ ਜਾਣਾ।
ਤੇਰੇ ਵਰਗੀਆਂ ਨਾ 36 36 ਵੇਖੀਆਂ ਈ। ਚਵਲੇ।
36।
ਇਹ 36।
ਓ ਯਾਰ, ਇੱਕ ਮਿੰਟ ਲਈ ਨਾ ਇਹਨਾਂ ਨੂੰ ਦੇਖੋ। ਓਏ ਪਤੰਦਰਾ, ਫੱਟੀ ਤਾਂ ਤੂੰ ਸਾਡੀ ਪੋਚ ਕੇ ਰੱਖਤੀ ਆ। ਯਾਰ, ਇੰਨਾ ਤਿਆਰ ਤਾਂ ਲੋਕਾਂ ਦੇ ਚਾਹ ਪੀ ਕੇ ਨਹੀਂ ਬਣਦਾ ਜਿੰਨਾ ਮੇਰੇ ਵੀਡੀਓ ਦੇਖ ਕੇ ਬਣ ਗਿਆ। ਉੱਤੋਂ ਗਾਣਾ ਲਾਇਆ ਚੱਲਦਾ ਈ ਸ਼ਨੀ ਭਾਰਾ। ਓਏ ਭਰਾਵਾ, ਸ਼ਨੀ ਤੇਰੇ ਤੇ ਨਹੀਂ, ਸਾਡੇ ਤੇ ਭਾਰਾ ਚੱਲਦਾ ਜਿਹੜੇ ਹਲੇ ਤੱਕ ਛੜੇ ਬੈਠੇ ਆ।
ਸਾਡੇ ਤੇ ਭਾਰਾ ਚੱਲਣ ਦਿਆ।
ਓਏ ਉੱਤੋਂ ਕੁੜੀ ਦੇਖੋ ਕਿੰਨੀ ਗੋਰੀ ਚਿੱਟੀ ਲਈ ਫਿਰਦਾ, ਇੱਧਰ ਸਾਲੀ ਸਾਨੂੰ ਕੋਈ ਕਾਲੀ ਪੀਲੀ ਵੀ ਨਹੀਂ ਜੁੜਦੀ।
ਹਾਏ ਵੇ ਰੱਬਾ।
ਯਾਰ, ਮੈਂ ਕਹਿੰਦਾ ਇਹਦਾ ਦਰਦ ਬਹੁਤਾ ਹੈ,
ਬਹੁਤਾ ਵਾਕਈ।
ਵੀਰੇ ਦਾ ਦੁੱਖ ਬਹੁਤਾ ਹੈ ਯਾਰ। ਹੈ
ਆਹੋ।
Hello friend.
Hello ਫਰੈਂਡ।
hello ਜੀ, ਪਰ ਤੁਸੀਂ ਕੌਣ?
ਫਰੈਂਡ, ਮੈਂ ਕਿਰਨਾ।
ਅੱਛਾ ਕਿਰਨਾ, ਤੇ ਅੱਜ ਕਿਵੇਂ ਤਿਆਰ ਹੋਈ ਫਿਰਦੀ ਆ?
ਫਰੈਂਡ, ਮੈਂ ਉੱਥੇ ਜਾਂਦੀ ਆ, ਅਫਸਾਨਾ ਖਾਨ ਕੇ ਘਰੇ ਜਾਂਦੀ ਆ।
ਅਫਸਾਨਾ ਖਾਨ ਕੇ ਘਰੇ ਤੂੰ ਕੀ ਲੈਣ ਚੱਲੀ ਆ?
ਬੁਲਾਇਆ ਫਰੈਂਡ ਉੱਥੇ ਮੈਨੂੰ।
ਆ ਵੈਸੇ ਕਿਰਨਾ, ਅੱਜ ਤੂੰ ਬਹੁਤ ਹੀ ਸੋਹਣੀ ਲੱਗੀ ਜਾਂਦੀ ਆ।
ਸੋਹਣੀ ਲੱਗਦੀ ਹੈ ਨਾ?
ਆ ਵੈਸੇ ਕਿਰਨਾ, ਅਫਸਾਨਾ ਖਾਨ ਕੇ ਘਰੇ ਅੱਜ ਕੀ ਹੈਗਾ?
ਉਹਨਾਂ ਦੇ ਪ੍ਰੋਗਰਾਮ ਆ।
ਚੱਲ ਫਿਰ ਕਿਰਨਾ, ਸਾਨੂੰ ਲਵ you ਤਾਂ ਬੋਲ ਦੇ।
ਫਰੈਂਡ, ਲਵ you truck ਭਰ ਕੇ ਤੁਹਾਨੂੰ ਸਾਰਿਆਂ ਨੂੰ।
ਹਾਏ ਹਾਏ, ਲਵ you to.
ਤੇ ਜਿਹੜੇ ਕਿਰਨਾ ਤੈਨੂੰ ਮੇਰੇ ਵਰਗੇ ਦਿਲ ਭੇਜਣਗੇ?
ਜਿਹੜੇ ਮੈਨੂੰ ਦਿਲ ਭੇਜਣਗੇ ਉਹਨਾਂ ਨੂੰ ਟਰੱਕ ਦੋ ਭਰ ਕੇ।
ਵਾਹ,
ਤੇ ਵੈਸੇ ਕਿਰਨਾ, ਇੱਕ ਗੱਲ ਦੱਸ ਬਈ, ਤੂੰ ਜਾਏਂਗੀ ਕਿਹਦੇ ਤੇ?
ਵੱਡੀ ਗੱਡੀ ਆਈ ਜਾਂਦੀ ਹੈ ਮੈਨੂੰ ਲੈਣ ਫਰੈਂਡ।
ਆ ਵੱਡੀ ਗੱਡੀ ਮਤਲਬ ਛੋਟਾ ਹਾਥੀ?
ਆਹੋ।
ਛੋਟਾ ਤੀ।
ਓਏ ਹਾਂ, ਤੈਨੂੰ ਛੋਟੇ ਹਾਥੀ 'ਚ ਹੀ ਲੱਦ ਕੇ ਲਿਜਾਣਾ ਪੈਣਾ, ਜਿੰਨੀ ਵੱਡੀ ਤੇਰੀ ਸਿਹਤ ਆ। ਓਏ ਖਾ ਖਾ ਕੇ ਤੂੰ ਆਪ ਹੀ ਹਾਥੀ ਵਰਗੀ ਬਣ ਗਈ ਆ। ਉਹ ਛੋਟੀ ਗੱਡੀ 'ਚ ਤੂੰ ਵੈਸੇ ਵੀ ਪੂਰੀ ਨਹੀਂ ਹੋਣਾ ਸੀ।
ਹੈਲੋ।
ਕਮਾਲ ਹੈ ਯਾਰ।
ਠੀਕ ਹੈ, ਪਰ ਇਹ ਵੇ ਕਿ ਕਹਿੰਦੇ ਨਹੀਂ ਕਿਰਨਾ ਦੀ ਆਪਣਾ ਵੀਡੀਓ ਦੇ ਵਿੱਚ ਨਾ ਕੋਈ ਵਲਗੈਰਿਟੀ ਨਹੀਂ ਹੁੰਦੀ ਹੈ।
ਨਹੀਂ, ਉਹਨਾਂ ਦੀ ਵੀਡੀਓ ਜਿਹੜੀ ਹੈ ਨਾ,
ਉਹ ਮਤਲਬ ਘਰ ਦੇ ਵਿੱਚ ਨਾ ਰੂਟੀਨ ਜਿਹੜੀ ਜਿਵੇਂ ਉਹਦੀ ਰੂਟੀਨ ਚੱਲਦੀ ਪਈ ਹੈ ਨਾ, ਹਾਂ, ਉਹ ਚੀਜ਼ ਉਹਨੇ ਕਰਤੀ ਹੈ।
ਮਤਲਬ ਆਪਣੇ ਖਾਣ ਪੀਣ ਦੀ, ਸ਼ੁਗਲ ਮੇਲੇ ਦੀ, ਇਕੱਠੇ ਹੋ ਜਾਂਦੀ ਸਾਰਿਆਂ ਦੇ ਨਾਲ, ਫਿਰ ਜੋ ਕੁਛ ਪਕਾ ਰਹੀ ਹੈ ਉਹਦਾ, ਫਿਰ ਜੋ ਖਾਣ ਲੱਗੀ ਹੈ ਉਹ, ਜੋ ਦਾਲ ਪਕਾਈ, ਸਬਜ਼ੀ ਪਕਾਈ, ਚਟਨੀ ਬਣਾਈ, ਜੋ ਕੀਤਾ ਉਹ ਖਾ ਪੀ ਕੇ।
ਹਾਂ ਹਾਂ,
ਤੇ ਵੈਸੇ ਨਾ ਮੈਨੂੰ ਉਮੀਦ ਕੋਈ ਨਹੀਂ ਸੀ ਕਿ ਕਿਰਨ ਭੈਣ ਦੀ ਇੰਨੀ ਖੁਰਾਕ ਹੋਣੀ ਹੈ। 8, 9, 12, ਤੇ ਜਿਹੜੀਆਂ ਸੁਬਹ ਤੜਕੇ 4 ਵਜੇ ਅਗਲੀ ਨੇ ਚੂਰੀ ਕੁੱਟ ਕੇ ਖਾਧੀ 10 ਰੋਟੀਆਂ ਦੀ।
22 ਰੋਟੀਆਂ, ਤੋਬਾ ਤੋਬਾ ਤੋਬਾ। ਵੱਡੀ ਯਕੀਨ ਮੰਨ ਮੈਂ,
ਇੰਨੀ ਰੋਟੀ ਮੈਨੂੰ ਲੱਗਦਾ ਇਹਨਾਂ ਦਾ 2 ਤੋਂ 2.5 ਮਣ ਆਟਾ ਲੱਗਦਾ ਹੋਣਾ ਮਹੀਨੇ ਦਾ।
ਠੀਕ ਹੈ, ਪੂਰੀ ਮੱਝ ਜਿੰਨੀ ਰੋਟੀ ਖਾਂਦੀ, ਖੁਰਾਕ ਖਾਂਦੀ ਦਿਹਾੜੀ ਤੇ ਮੱਝ ਜਿੰਨੀ ਪੱਠੇ ਖਾ ਜਾਂਦੀ ਹੈ ਨਾ, ਉਨੀਆਂ ਰੋਟੀਆਂ ਗੇੜੇ ਦੇ ਦਿੰਦੀ ਹੈ।
ਉਸ ਤੋਂ ਬਾਅਦ ਵੈਸੇ ਮੈਨੂੰ ਲੱਗਦਾ ਭਲਾ ਕੀ ਹੈ, ਉਧਰ ਦੇ Punjab ਦੀ ਰੋਟੀ ਛੋਟੀ ਹੈ।
ਹਾਂ, ਨਹੀਂ ਤੇ ਰੋਟੀਆਂ ਮੈਂ ਦੋ ਰੋਟੀਆਂ ਖਾ ਲਓ ਤੇ ਹਾਂ ਪੂਰੀ ਤਵੇ ਜਿੰਨੀ ਸਮਝ ਲਓ,
ਸਾਡੇ ਵਾਲੇ ਸਾਈਡ ਸਾਡੀਆਂ ਰੋਟੀਆਂ ਵੱਡੀਆਂ ਹੁੰਦੀਆਂ ਨੇ, ਇੰਨੀ ਇੰਨੀ ਰੋਟੀ ਹੁੰਦੀ ਹੈ ਸਾਡੀ। ਹਾਂ, ਪੂਰੇ ਤਵੇ ਜਿੰਨੀ ਰੋਟੀ ਹੁੰਦੀ ਹੈ।
ਤੇ ਰੋਟੀ ਭਾਰੀ ਵੀ ਹੁੰਦੀ ਹੈ।
ਉਧਰ ਰੋਟੀਆਂ ਛੋਟੀਆਂ, ਹਾਂ, ਉਧਰ ਦੀਆਂ ਰੋਟੀਆਂ ਹੁਣ ਤੇ ਪੰਜ ਛੇ ਤੇ ਅਸੀਂ ਵੀ ਖਾਈਆ ਕਰਾਂ।
ਪਤਾ ਨਹੀਂ ਹੁਣ ਕਦੀ ਜਾਵਾਂਗੇ ਤੇ ਫਿਰ ਪਤਾ ਚੱਲੇਗਾ ਕਿ ਆਪਣਾ ਪੰਜ ਛੇ ਖਾਂਦੇ ਆ ਕਿ 10 12 ਖਾਂਦੇ ਆ।
ਨਹੀਂ, ਵਾਕਈ ਵੇਖਣ ਚ ਵੀ ਉਂਝ ਵੀ ਵੀਡੀਓਜ਼ ਵਗੈਰਾ ਵੇਖਨੇ ਆ, ਕਈ ਦਫਾ ਵੇਖਿਆ ਕਿ ਜੇ ਮਕਈ ਦੀਆਂ ਰੋਟੀਆਂ ਹੁੰਦੀਆਂ ਨੇ, ਉਹ ਵੀ ਛੋਟੀਆਂ ਛੋਟੀਆਂ ਹੁੰਦੀਆਂ ਨੇ, ਜੇ ਉਂਝ ਸਾਦੀਆਂ ਰੋਟੀਆਂ ਹੁੰਦੀਆਂ ਨੇ, ਉਹ ਵੀ ਇੰਨੀਆਂ ਇੰਨੀਆਂ ਛੋਟੇ ਛੋਟੇ ਫੁਲਕੇ ਟਾਈਪ ਦੀਆਂ ਹੁੰਦੀਆਂ ਨੇ।
ਹਾਂ, ਮਤਲਬ ਛੋਟੀਆਂ ਛੋਟੀਆਂ। ਹਾਂ, ਪਰ ਸਾਡੇ ਤੇ ਇੱਥੇ
ਪਰ ਸਾਡੀਆਂ ਰੋਟੀਆਂ ਬਹੁਤ ਵੱਡੀਆਂ ਹੁੰਦੀਆਂ ਨੇ। ਸਾਡੀਆਂ ਮੈਨੂੰ ਲੱਗਦਾ ਬੜੇ ਵੀ ਖਾਏ ਕੋਈ ਤਿੰਨ ਖਾ, ਬੜਾ ਵੀ ਜਿਹੜੀ ਖੁਰਾਕ ਖਾਂਦਾ ਹੋਏਗਾ ਤਿੰਨ ਖਾਂਦਾ ਹੋਏਗਾ ਸੁਬਾਹ।
ਤਿੰਨ ਵੀ ਖਾ ਕੇ ਤੇ ਫੁੱਲ ਹੋ ਜਾਂਦਾ ਹੈਗਾ।
ਫੁੱਲ ਹੋ ਜਾਂਦੇ, ਉਸ ਤੋਂ ਉੱਤੇ ਰੋਟੀ ਨਹੀਂ ਬੰਦਾ ਖਾ ਸਕਦਾ। ਬਾਕੀ ਖਾਣ ਵਾਲੇ ਬਈ ਬਥੇਰੀ ਇੱਥੇ ਵੀ ਖਾ ਜਾਂਦੇ। ਖਾਣ ਦੀ ਟੈਨਸ਼ਨ ਨਹੀਂ ਹੁੰਦੀ, ਜਿਹਨੇ ਪਕਾਣੀ ਹੁੰਦੀ ਆ ਉਹਦਾ ਹੀ ਅੱਬ ਨਿਕਲ ਜਾਂਦਾ ਵਾ।
ਖਾਣ ਵਾਲੇ ਬਥੇਰੇ ਨੇ ਵਾਕਈ। ਹਾਂ, ਨਹੀਂ ਪਰ ਇਹ ਵੇ ਕਿ ਕਿਰਨਾ ਦੀ ਵਾਕਈ ਇੰਨੀ ਖੁਰਾਕ ਹੋਣੀ ਹੈ ਕਿਉਂਕਿ ਉਹਦਾ ਵਜੂਦ ਵੀ ਤੇ ਭਾਰਾ ਹੈ ਨਾ, ਉਹਦਾ ਵਜੂਦ ਦੇ ਹਿਸਾਬ ਨਾਲ ਉਹਦੀ ਆਪਣਾ ਖੁਰਾਕ ਵੀ ਹੈ, ਕਿਉਂਕਿ ਹੁਣ ਤੂੰ ਸੋਨੂ ਸੀਤੂ ਨੂੰ ਕਿਹਾ ਕਿ ਆਪਣਾ ਰੋਟੀਆਂ ਖਾ ਖਾ 10, ਉਹ ਮਰ ਜਾਏਗਾ, ਉਹਦੇ ਕੋਲ ਨਹੀਂ ਖਾਧੀਆਂ ਜਾਣੀਆਂ ਰੋਟੀਆਂ।
ਹਾਂ, ਉਨੀ ਕੁ ਸਿਹਤ ਵੀ ਹੈ। ਹਮ।
ਅੱਛਾ ਵੈਸੇ
ਉਹ ਵੀ ਤੇ ਹੈ ਨਾ ਇੱਕ ਜਿਹੜੀ ਜਾਨਵੀ, ਉਹ ਤਾਂ ਬਿਲਕੁਲ ਹੀ ਸੁੱਕੀ ਚੂਹੀ ਹੈ।
ਕੌਣ? ਹਾਂ, ਜਾਨਵੀ ਵੇਖ ਲੈ। ਠੀਕ, ਉਹ ਵਾਕਈ ਕਈਆਂ ਦੀ ਖੁਰਾਕ ਡਿਪੈਂਡ ਹੁੰਦੀ, ਹਰ ਇੱਕ ਦੀ ਖੁਰਾਕ ਦਾ ਆਪਣਾ ਹਿਸਾਬ ਹੈ।
ਹਿਸਾਬ ਕਿਤਾਬ ਨਾ ਆਪਣੇ।
ਬਾਕੀ ਇਹ ਵੇ ਕਿ ਘੈਂਟ ਵੀਡੀਓ ਇਹਨਾਂ ਦੀਆਂ ਲੱਗਦੀਆਂ ਨੇ ਯਾਰ, ਚਲੋ ਵਿੱਚ ਆਪਣਾ ਨਾ ਸ਼ਾਰਟ ਜੇ ਕੱਢਦੇ ਨੇ।
ਸਭ ਤੋਂ ਜ਼ਿਆਦਾ ਵਿੱਚੋਂ ਜਿਹੜੀ ਹਾਰਟ ਟਚਿੰਗ ਸੀ ਨਾ, ਉਹ ਬੱਚੇ ਦੀ ਵੀਡੀਓ ਸੀ।
ਹਾਂ,
ਉਹਨੇ ਕਿਹਾ ਕੀ ਖਾ ਕੇ ਆਇਆ? ਉਹਨੇ ਕਿਹਾ ਮੈਂ ਕੁਛ ਨਹੀਂ ਖਾ ਕੇ ਆਇਆ, ਘਰ ਆਟਾ ਨਹੀਂ ਸੀ।
ਆਟਾ ਹੀ ਨਹੀਂ ਹੈਗਾ।
ਓਏ ਹੋਏ ਹੋਏ ਹੋਏ।
ਓਏ ਹੋਏ, ਉਹ ਵਾਕਈ ਯਾਰ, ਉਹ ਵਾਕਈ ਅੱਖਾਂ 'ਚ ਨਾ ਪਾਣੀ ਆ ਜਾਂਦਾ ਵੀਡੀਓ ਵੇਖ ਕੇ ਨਾ। ਠੀਕ ਹੈ, ਬੜੀ ਵਾਇਰਲ ਗਈ ਸੀਗੀ ਵਾਕਈ।
ਬੱਚੇ ਦੀ ਵੀਡੀਓ ਵਾਕਈ ਬਹੁਤ ਬਹੁਤ ਵਾਇਰਲ ਹੋਈ ਸੀ ਤੇ ਬੜੇ ਲੋਕਾਂ ਨੇ ਉਹਦੀ ਮਦਦ।
ਉਹ ਮੇਰੇ ਖਿਆਲ ਇੱਕ ਟੀਚਰ ਨੇ ਬਣਾਈ ਸੀਗੀ ਤੇ ਸਕੂਲ ਗਿਆ ਸੀ ਤੇ ਉਹ ਆਪਣਾ ਉਹਨੂੰ ਕਿਤੇ ਪੁੱਛਣ ਲੱਗਾ ਸੀ ਤੇ ਕਿਸੇ ਨੇ ਕਿਹਾ ਹੈਗਾ ਨਾ।
ਹਾਂ, ਕੀ ਖਾ ਕੇ ਆਇਆ?
ਹਾਂ,
ਉਹਨੇ ਕਿਹਾ ਮੈਂ ਕੁਛ ਨਹੀਂ ਖਾ ਕੇ ਆਇਆ ਹੈ, ਘਰ ਆਟਾ ਹੈ ਨਹੀਂ ਸੀ। ਵਾਕਈ ਇੰਨੇ ਵੀ ਮਜਬੂਰ ਲੋਕ ਨੇ।
ਹਾਏ ਹਾਏ, ਯਕੀਨ ਮੰਨੋ।
ਅਸੀਂ ਆ ਨਾ, ਅਸੀਂ ਵੇਖਦੇ ਹਾਂ ਕਿ ਕਈ ਰੱਬ ਦੀ ਵੰਡ ਹੈ ਨਾ ਵੈਸੇ ਇੱਕ ਹਿਸਾਬ ਕਿ ਇੱਕ ਦਸਤਰਖਾਨ ਦੇ ਉੱਤੇ ਲੋਕਾਂ ਕੋ ਖਾਣ ਵਾਸਤੇ ਹਜ਼ਾਰਾਂ, ਮਤਲਬ ਗਿਣਤੀ ਜਿੰਨੀ ਇੰਨੀਆਂ ਚੀਜ਼ਾਂ ਹੁੰਦੀਆਂ ਨੇ, ਕੋਈ ਮਾੜਾ ਮਾੜਾ ਖਾਣਗੇ ਤੇ ਖਾਣ ਵਾਲੇ
ਬਿਲਕੁਲ, ਹਾਂ, ਕਿਸੇ ਕੋ ਬਹੁਤਾ ਤੇ ਕਿਸੇ ਕੋ ਕੁਛ। ਹਾਂ, ਖਾਣ ਵਾਲੇ ਗਿਣਤੀ ਦੇ ਤੇ ਖਾਣਾ ਬੇਸ਼ੁਮਾਰ।
ਬੇਸ਼ੁਮਾਰ ਵੇਖ
ਠੀਕ ਹੈ, ਤੇ ਕਿਸੇ ਜਗ੍ਹਾ ਦੇ ਉੱਤੇ ਬੇਸ਼ੁਮਾਰ ਲੋਕ ਨੇ ਪਰ ਖਾਣਾ ਗਿਣਤੀ ਦਾ ਹੈ ਹੀ, ਗਿਣਤੀ ਦਾ ਖਾਣਾ।
ਤੇ ਖਾਣ ਗਿਣਤੀ ਦਾ ਖਾਣ।
ਠੀਕ ਹੈ ਕਿ ਦੋਵਾਂ ਚਾਰਾਂ ਪੰਜਾਂ ਵਾਸਤੇ ਤੇ ਬਸ ਇਹ ਰੱਬ ਦੀ ਵੰਡ ਨਿਰਾਲੀ ਹੈ, ਪਰ ਇਹ ਵੇਖ ਕੇ ਕਹਿੰਦੇ ਨੇ ਜਿਹੜੇ ਰੱਜਦੇ ਪੁੱਜਦੇ ਨੇ ਨਾ, ਠੀਕ ਹੈ, ਰੱਬ ਕਹਿੰਦਾ ਤੁਸੀਂ ਮੇਰੇ ਬੰਦਿਆਂ ਦਾ ਖਿਆਲ ਰੱਖੋ, ਮੈਂ ਤੁਹਾਡਾ ਖਿਆਲ ਰੱਖਾਂਗਾ। ਠੀਕ ਹੈ।
ਮਤਲਬ ਇਹ ਬੰਦੇ ਨੂੰ ਸਿਰਫ ਅਗਰ ਇਹ ਸੋਚ ਇੰਨੀ ਕੁ ਆ ਜਾਏ ਨਾ ਕਿ ਸਾਡੇ ਕੋਲ ਜੋ ਹੈ ਉਹ ਸਾਡਾ ਸਾਡੇ ਨਾਲ ਨਹੀਂ ਜਾਣਾ, ਫਿਰ ਬੰਦਾ ਨਾ ਕਿਸੇ ਮਾੜੇ ਮੋਟੇ ਨੂੰ ਆਪਣੇ ਨਾਲ ਕਿਸੇ ਨੂੰ ਵੇਖ ਕੇ ਗਰੀਬ ਨੂੰ ਗਰੀਬ ਨਹੀਂ ਰਹਿਣ ਦੇਗਾ।
ਹਾਂ,
ਪਰ ਇਹ ਚੀਜ਼ ਨਾ ਸਾਡੇ ਚੋਂ ਹਟੀ ਹੋਈ ਹੈ, ਮੁੱਕ ਗਈ ਹੋਈ, ਸਿੱਧੀ ਸਾਫ਼ ਗੱਲ ਹੈ, ਇਹ ਚੀਜ਼ ਸਾਡੇ ਚੋਂ ਖਤਮ ਹੋ ਗਈ ਹੋਈ ਹੈ।
ਬਿਲਕੁਲ ਸਹੀ ਗੱਲ ਹੈ। ਮੁੱਕ ਗਈ ਹੋਈ ਹੈ। ਹੂੰ।
ਸਿਰਫ ਆਪਣਾ ਮੈਂ ਆਪਣਾ ਆਪ ਅਸੀਂ ਆਪਣੇ ਢਿੱਡ ਤੇ ਹੱਥ ਆਪ ਅਸੀਂ ਸ਼ਾਪਿੰਗਾਂ ਕਰਨੀਆਂ ਹੁਣ ਅਸੀਂ ਲੱਖਾਂ ਦੀਆਂ ਹਜ਼ਾਰਾਂ ਦੀਆਂ ਕਰ ਲਾਂਗੇ, ਤੇ ਕਿਸੇ ਗਰੀਬ ਨੂੰ ਰੁਪਈਆ 1000 ਦੇਣਾ ਹੋਏ ਨਾ ਤੇ ਦਿਲ ਨੂੰ ਖੋਹ ਪਏਗੀ, ਹਾਏ ਉਹਨੂੰ 1000 ਰੁਪਈਆ ਦੇ ਦਈਏ।
ਬਸ ਆਪਣੇ ਢਿੱਡ ਤੇ ਹੱਥ ਫੇਰੋ। ਬਿਲਕੁਲ, ਇਹੀ ਤੇ ਗੱਲ ਹੈ।
ਇਹ ਚੀਜ਼ ਹੈ, ਅਗਰ ਅਸੀਂ ਇਹਨਾਂ ਚੀਜ਼ਾਂ ਤੋਂ ਉੱਠ ਕੇ ਵੇਖੀਏ।
ਹੋਰ ਤੇ ਇਹ ਚੀਜ਼ ਦਾ ਯਕੀਨ ਵੀ ਰੱਖੋ ਕਿ ਤੁਸੀਂ ਜੇ ਰੱਬ ਦੀ ਰਾਹ ਦੇ ਉੱਤੇ 1000 ਰੁਪਏ ਲਾਓਗੇ ਨਾ, ਤਾਂ ਰੱਬ ਤੁਹਾਨੂੰ 10 ਗੁਣਾ ਜ਼ਿਆਦਾ ਮੋੜੇਗਾ। ਠੀਕ ਹੈ।
ਮੇਰੀ ਤਾਂ ਬਸ ਇਹ ਦੁਆ ਕਿ ਰੱਬਾ ਬੰਦੇ ਦੇ ਹੱਥ ਨਾਲੋਂ ਦੇਣ ਨਾਲੋਂ ਨਾ ਆਪਣਾ ਮੁਹਤਾਜ ਕਰੇ, ਕਿ ਰੱਬ ਉਹਨਾਂ ਨੂੰ ਇੰਨਾ ਦੇ ਕਿ ਉਹ ਭੁੱਖਾ ਨਾ ਬੰਦਾ ਕੋਈ ਭੁੱਖਾ ਨਾ ਸੋਵੇ, ਕੋਈ ਭੁੱਖਾ ਨਾ ਸੋਵੇ।
ਹਾਂ, ਹੋਰ ਇਹ ਵਾਕਈ ਰੱਬ ਦਾ ਹੀ ਮੁਹਤਾਜ ਹਾਂ, ਬੰਦਾ ਰੱਬ ਦਾ ਹੀ ਮੁਹਤਾਜ। ਹਾਂ, ਬਿਲਕੁਲ। ਤੇ ਬਾਕੀ ਇਹ ਵੇ ਕਿ ਅੱਛਾ, ਇੱਕ ਕਾਮੇਡੀ ਬਾਈ ਦੀ ਹੋਰ ਬੜੀ ਮਜ਼ੇਦਾਰ ਗੱਲ ਲੱਗਦੀ ਕਿ ਜਿੱਥੇ ਇੱਕ ਸੋਹਣੀ ਕੁੜੀ ਵੇਖਦਾ ਨਾ, ਉੱਥੇ ਕਹਿੰਦਾ ਰੱਬਾ ਯਾਰ ਚੱਕ ਲੈ ਸਾਨੂੰ, ਅਸੀਂ ਛੜੇ ਹਾਂ, ਚੱਕ ਲੈ ਸਾਨੂੰ।
ਜੋ ਜੋ ਉਹਦਾ ਵਿਆਹ ਨਹੀਂ ਕਹਿੰਦਾ, ਇੱਥੇ ਤੇ ਗੰਜੇ ਕਾਲੇ ਪੀਲੇ ਸਾਡੇ ਵਾਸਤੇ ਕੋਈ ਕਾਲੀਆਂ ਪੀਲੀਆਂ ਵੀ ਨਹੀਂ ਨਜ਼ਰ ਆਉਂਦੀਆਂ ਹੈ।
ਆਏ ਹਾਏ।
ਹੁਣ ਕੁਛ ਸਿੱਖੋ ਉਸ ਵਿਚਾਰੇ ਕੋਲੋਂ, ਉਹਦੇ ਕੋਲੋਂ ਵੇਖੋ ਵਿਚਾਰਾ ਕਿੰਨਾ ਉਹ ਹੈ।
ਕੀ?
ਤੁਸੀਂ ਸ਼ੁਕਰ ਮਨਾਓ ਕਿ ਤੁਹਾਨੂੰ ਬੁੱਢੀਆਂ ਲੱਭੀਆਂ ਹੋਈਆਂ ਨੇ, ਜਨਾਨੀਆਂ ਤੁਹਾਡੇ ਕੋਲ ਨੇ, ਨਹੀਂ ਤੇ ਤੁਸੀਂ ਉਹ ਕਾਮੇਡੀ ਬੁਆਏ ਵਾਂਗੂ ਟੱਕਰਾਂ ਮਾਰਨੇ।
ਮੈਂ ਟੱਕਰਾ ਮਾਰ ਵਿਛਾ ਲਵਾਂ ਮਸਲਾ ਫਿਰ ਮੈਂ ਹੈ ਤੋ ਬਾਕੀ ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸੋ।
ਸ਼ੁਕਰ ਅਦਾ ਕਰੋ, ਸ਼ੁਕਰ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।